ਹਾਂਜੀ ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਜੀ ਨਿਊ ਗੁਰੂ ਤੇਗ ਬਹਾਦਰ ਨਗਰ ਦਾ ਸਾਬਕਾ ਪ੍ਰਧਾਨ ਗੁਰਦੁਆਰਾ ਸ੍ਰੀ ਸਿੰਘ ਸਭਾ ਦਾ ਬੋਲ ਰਿਹਾ। ਸਾਡੇ ਹਰ ਸਾਲ ਵਿਸਾਖੀ ਦੇ ਦਿਹਾੜੇ 'ਤੇ ਪ੍ਰਧਾਨ ਦੀ ਚੋਣ ਕੀਤੀ ਜਾਂਦੀ ਆ। ਮੈਂ ਲੰਬੇ ਸਮੇਂ ਤੋਂ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਪੱਚੀ ਅਪ੍ਰੈਲ ਤੱਕ ਗੁਰੂ ਘਰ ਦੀ ਸੇਵਾ ਕੀਤੀ ਆ। ਸੇਵਾ ਪਿਛਲੀ ਸੇਵਾ ਦੌਰਾਨ ਕਦੇ ਕੋਈ ਚੋਣ ਨਹੀਂ ਹੋਈ, ਕਿ ਪਹਿਲੀ ਦਫਾ ਚੋਣ ਹੋਈ ਆ। ਅਤੇ ਕੁਝ ਸਮਾਂ ਮੇਰੀ ਮਾਤਾ ਬਿਮਾਰ ਸੀਗੀ, ਡੇਢ ਕੁ ਸਾਲ ਮੈਂ ਪ੍ਰਧਾਨਗੀ ਛੱਡ ਦਿੱਤੀ, ਮੈਨੂੰ ਮਾਤਾ ਦੀ ਸੇਵਾ ਕਰਨੀ, ਮੁੜ ਕੇ ਨਗਰ ਨੇ ਮੈਨੂੰ ਫੇਰ ਸੌਂਪਤੀ, ਹੁਣ ਵੀ ਨਗਰ ਨੇ ਮੈਨੂੰ ਸੌਂਪੀ ਸੀ, ਪਰ ਮੈਂ ਨਗਰ ਦੇ ਨਾਲ ਚੱਲ ਕੇ ਹੀ ਚੱਲਣਾ। ਮੇਰਾ ਅੰਮ੍ਰਿਤ ਨਹੀਂ ਸੀ ਛਕਿਆ ਆ, ਸੇਵਾ ਕੀਤੀ ਹੈ ਨਿਸ਼ਕਾਮ, ਉਹ ਸਾਰੇ ਨਗਰ ਦੇ ਸਾਹਮਣੇ ਆ। ਫਿਰ ਮੈਂ ਆਪਦੇ ਮਨ ਨਾਲ ਸੋਚਿਆ ਵੀ ਚਲੋ ਮੈਨੂੰ ਬਹੁਮਤ ਨਾਲ ਇਹਨਾਂ ਨੇ ਪ੍ਰਧਾਨਤਾ ਬਣਾ ਦਿੱਤਾ, ਵੀ ਕਿਉਂ ਨਾ ਮੈਂ ਪਿੱਛੇ ਹਟ ਜਾਂ। ਮੈਂ ਆਪਣਾ ਜਿਹੜਾ ਮੇਰਾ ਮਾਣ ਸਨਮਾਨ ਕੀਤਾ ਨਗਰ ਨੇ, ਮੈਂ ਆਪਣਾ ਮਾਣ ਸਨਮਾਨ ਬਲਵਿੰਦਰ ਸਿੰਘ ਪ੍ਰਧਾਨ ਨੂੰ ਦਿੱਤਾ, ਇਹ ਮੇਰੀ ਜਗ੍ਹਾ ਸੇਵਾ ਕਰਨਗੇ। ਬਾਕੀ ਜਿਹੜੀ ਸਾਰੀ ਟੀਮ ਆ ਸਾਡੀ ਅੰਮ੍ਰਿਤਧਾਰੀ ਆ, ਗੁਰਦੀਪ ਸਿੰਘ ਐਤੀਆਣਾ ਇਹ ਮੀਤ ਪ੍ਰਧਾਨ ਨੇ, ਆਪਣੇ ਤਪਿੰਦਰ ਸਿੰਘ ਹੈ ਸੈਕਟਰੀ, ਜੁਆਇੰਟ ਸੈਕਟਰੀ ਹੈਗੇ ਜੋਤਪ੍ਰੀਤ ਸਿੰਘ ਜੀ, ਕੈਸ਼ੀਅਰ ਹੈਗਾ ਸਾਡੇ ਆਪਣੇ ਜਸਵੰਤ ਜਸਵਿੰਦਰ ਸਿੰਘ, ਜੁਆਇੰਟ ਕੈਸ਼ੀਅਰ ਹੈਗਾ ਸੰਦੀਪ ਕੁਮਾਰ ਜੀ, ਅਤੇ ਇੱਧਰ ਸਾਡੀਆਂ ਭੈਣਾਂ ਸੰਦੀਪ ਸਿੰਘ ਜੀ, ਸਾ- ਸਾਡੀਆਂ ਭੈਣਾਂ ਗੁਰਮੀਤ ਕੌਰ ਭੈਣ ਜੀ ਅਤੇ ਕੁਲਦੀਪ ਕੌਰ ਭੈਣ ਜੀ ਤੇ ਹਰਬੰਸ ਕੌਰ ਭੈਣ ਜੀ, ਪਰਮਜੀਤ ਕੌਰ ਭੈਣ ਜੀ, ਪਰਮਜੀਤ ਕੌਰ ਭੈਣ ਜੀ, ਸਰਬਜੀਤ ਕੌਰ ਭੈਣ ਜੀ, ਇਹ ਸਾਡੀ ਜਿਹੜੀ ਸਾਡੀ ਟੀਮ ਆ।
ਇੱਧਰ ਫੇਸ ਰੱਖੋ ਤੁਸੀਂ, ਦੇਖੋ ਤੁਸੀਂ ਇੱਧਰ ਦੇਖੋ। ਪ੍ਰਧਾਨ ਜੀ, ਜਿਹੜੀ ਇਹ ਕਮੇਟੀ ਚੁਣੀ ਹੈ, ਕਿੰਨੇ ਮੈਂਬਰੀ ਹੈ?
ਇਹ ਮੈਂਬਰੀ ਤੇਰਾਂ ਮੈਂਬਰੀ ਕਮੇਟੀ ਆ ਜੀ।
ਜਿਹੜੀ ਇਹ ਕਮੇਟੀ ਚੁਣੀ ਹੈ, ਇਸ ਤੋਂ ਪਹਿਲਾਂ ਤਾਂ ਵਿਸਾਖੀ ਵਾਲੇ ਦਿਨ ਕੋਈ ਰੌਲਾ ਰੱਪਾ ਹੀ ਪਿਆ, ਜਿਹਦੀ ਸ਼ਿਕਾਇਤ ਵੀ ਆ ਤੁਹਾਡੇ ਖਿਲਾਫ ਹੋਈ ਹੋਈ ਆ, ਕੀ ਮੈਟਰ ਆ ਜੀ ਉਹ?
ਹਾਂਜੀ, ਉਹ ਉਹ ਮੈਟਰ ਇਹ ਸੀ, ਜਿਹੜੀ ਸ਼ਿਕਾਇਤ ਹੋਈ ਆ ਨਾ, ਕਹਿੰਦੇ ਪ੍ਰਧਾਨਗੀ ਵੀ ਧੱਕੇ ਨਾਲ ਲੈ ਲਈ। ਆਪਾਂ ਧੱਕੇ ਨਾਲ ਪ੍ਰਧਾਨਗੀ ਨਾ ਪਹਿਲਾਂ ਲਈ ਆ, ਹੁਣ ਲਈ ਆ। ਜਿਹੜਾ ਸੰਗਤ ਦਾ ਬਹੁਮਤ ਹੋਇਆ ਸੀ ਉਹਦੇ ਆਧਾਰ 'ਤੇ ਸਾਨੂੰ ਪ੍ਰਧਾਨਗੀ ਨਗਰ ਨੇ ਦਿੱਤੀ ਆ। ਕਿੰਤੂ ਪਰੰਤੂ ਕਰਦੇ ਸੀ ਸੰਗਤ ਵੀ ਅੰਮ੍ਰਿਤਧਾਰੀ ਸਿੰਘ ਹੋਣਾ ਚਾਹੀਦਾ। ਮੈਂ ਆਪਦੇ ਮਨ ਨੂੰ ਸਮਝਾਇਆ ਵੀ ਆਪਾਂ ਪਿੰਡ ਦੇ ਵਿੱਚ ਰਹਿਣਾ, ਕਿਉਂ ਇੱਥੇ ਵਿਵਾਦ ਵਧਾਈਏ, ਕਿਉਂ ਨਾ ਆਪਾਂ ਰਸਤਾ ਸਾਈਡ 'ਤੇ ਕਰਕੇ ਅੰਮ੍ਰਿਤਧਾਰੀ ਨਹੀਂ ਹੈਗੇ, ਆਪਾਂ ਗੁਰੂ ਘਰ ਦੀ ਨਿਸ਼ਕਾਮ ਸੇਵਾ ਕਰੀਏ। ਤੇ ਮੈਂ ਉਹ ਸੇਵਾ ਆਪਣੀ ਬਲਵਿੰਦਰ ਸਿੰਘ ਨੂੰ ਸੌਂਪੀ ਆ, ਜੋ ਕਿ ਸਾਡੇ ਉੱਤੇ ਪ੍ਰਸ਼ਾਸਨ ਵੱਲੋਂ ਵੀ ਦਬਾਅ ਪਾ ਰਿਹਾ, ਵਿਧਾਇਕਾਂ ਵੱਲੋਂ ਵੀ ਦਬਾਅ ਪਾ ਰਿਹਾ ਵੀ ਇਹਨਾਂ ਨੂੰ ਚਾਬੀ ਦਿਓ, ਫੜਾ ਕੇ ਦਿਓ, ਚਾਬੀ ਦਿਓ, ਥਾਣਿਓਂ ਵੀ ਆਉਂਦਾ। ਪਰ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਜਿਹਨੂੰ ਵੀ ਜਿਹੜਾ ਕੋਈ ਹਲਕੇ ਦਾ ਐਮ ਐਲ ਏ ਕੋਈ ਵੀ ਆ, ਚਾਹੇ ਅਸੀਂ ਸਾਰੇ ਨਗਰ ਨੇ ਉਹਨਾਂ ਨੂੰ ਵੋਟਾਂ ਪਾਈਆਂ ਨੇ, ਗਾਂਹ ਵੀ ਪਾਉਂਦੇ ਰਹਿਣਾ, ਵੀ ਜਿਹੜਾ ਗੁਰੂ ਘਰ ਆ ਇਹਦੇ ਵਿੱਚ ਸਿਆਸਤ ਨਹੀਂ ਬਣਨੀ ਚਾਹੀਦੀ, ਸਾਰਿਆਂ ਨੂੰ ਇੱਕ ਦੇ ਅੱਖ ਨਾਲ ਦੇਖਣਾ ਚਾਹੀਦਾ।
ਗੁਰਮਰਿਆਦਾ ਕਹਿੰਦੀ ਹੈ ਵੀ ਜਿਹੜੀ ਕਮੇਟੀ ਆ, ਪ੍ਰਬੰਧਕ ਕਮੇਟੀ, ਉਹ ਅੰਮ੍ਰਿਤਧਾਰੀ ਹੋਣੀ ਚਾਹੀਦੀ ਹੈ।
ਹਾਂਜੀ,
ਇਸ ਟਾਈਮ ਜਿਹੜੀ ਤੁਸੀਂ ਪ੍ਰਬੰਧਕ ਕਮੇਟੀ ਚੁਣੀ ਆ ਗੁਰਦੁਆਰਾ ਸਾਹਿਬ ਦੀ, ਕੀ ਸਾਰੀ ਅੰਮ੍ਰਿਤਧਾਰੀ ਹੈ ਜੀ?
ਹਾਂਜੀ ਹਾਂਜੀ, ਸਾਰੀ ਅੰਮ੍ਰਿਤਧਾਰੀ ਹੈ।
ਜੋ ਜੋ ਮਰਿਆਦਾਵਾਂ ਨੇ ਉਹਨਾਂ ਦੇ ਸਾਰੇ ਅਹ, ਰਹਿਤ ਦੇ ਵਿੱਚ ਆਉਂਦੇ ਨੇ।
ਹਾਂਜੀ, ਰਾਹ ਚ ਆਉਂਦੇ ਆ।
ਇੰਨਾ ਲੰਬਾ ਸਮਾਂ ਤੁਸੀਂ ਇੱਥੇ ਆਇਆ, ਕੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਜਿਹੜਾ ਲੰਬਾ ਲੰਬਾ ਸਾਹ ਮੇਰੇ ਵਿੱਚ ਕੋਈ ਸੰਗਤ ਨੇ ਦੇਖਿਆ ਹੋਣਾ ਨਗਰ ਨੇ, ਜਦੋਂ ਮੈਂ ਇੱਥੇ ਆਇਆ ਸੀ ਦੋ ਹਜ਼ਾਰ ਇੱਕ ਦੇ ਵਿੱਚ, ਇੱਥੇ ਇੱਕ ਕਮਰਾ ਸੀ, ਉਹਦੇ ਤੇ ਇੱਕ ਟਵਾਲਾ ਪਾਇਆ ਸੀ, ਉੱਥੇ ਹੀ ਪ੍ਰਕਾਸ਼ ਹੁੰਦਾ ਸੀ ਮਹਾਰਾਜ ਸਰੂਪ, ਉੱਥੇ ਹੀ ਸਿੰਘਾਸਨ ਸੀ। ਮੈਨੇ ਮੈਂ ਸੋਚਿਆ ਵੀ ਪਿੰਡ ਨੇ ਇੰਨਾ ਮੇਰਾ ਮਾਣ ਕੀਤਾ, ਉੱਥੇ ਆਪਣਾ ਉਪਰਾਲਾ ਕਰੇ, ਹਿੰਮਤ ਨਾਲ ਇੱਕ ਇੱਕ ਦੋ ਰੁਪਈਏ ਇਕੱਠੇ ਕਰਕੇ ਆਹ ਤਿੰਨ ਮੰਜ਼ਿਲੀ ਬਿਲਡਿੰਗ ਤਿਆਰ ਕੀਤੀ ਹੈ। ਇਹ ਤੋਂ ਉੱਪਰ ਉੱਠ ਕੇ ਮੇਰਾ ਕਿਤੇ ਰਿਲੇਸ਼ਨ ਸੀ, ਮੇਰੀ ਭੈਣ ਸੀ ਇੱਕ, ਉਹਨਾਂ ਨੇ ਸਾਡੇ ਨਗਰ ਨੂੰ ਪੰਜ ਸੌ ਸਤਾਰਾਂ ਗਜ ਜਗ੍ਹਾ ਫ੍ਰੀ ਦਿੱਤੀ ਹੈ, ਜਿਹੜੀ ਅਸੀਂ ਨਗਰ ਨਹੀਂ ਸੀ ਲੈ ਸਕਦੇ। ਉਹ ਜਗ੍ਹਾ ਅੱਜ ਕਰੋੜ ਰੁਪਈਏ ਦੀ ਹੈ। ਉੱਥੇ ਵੀ ਬਿਲਡਿੰਗ ਬਣ ਰਹੀ ਹੈ। ਉੱਥੇ ਬਾਹਰੋਂ ਮੈਂ ਰਿਸ਼ਤੇਦਾਰਾਂ ਤੋਂ, ਮੇਰੇ ਦੋਸਤ ਮਿੱਤਰ ਜਿਹੜੇ ਮਰ ਵੀ ਗਏ, ਉਹਨਾਂ ਤੋਂ ਪਰਿਵਾਰਾਂ ਤੋਂ ਪੈਸੇ ਇਕੱਠੇ ਕਰਕੇ ਲੈਂਟਰ ਦੀ ਤਿਆਰੀ ਦੀ ਸਰੀਆ ਉੱਥੇ ਬੀੜਿਆ ਹੋਇਆ। ਇਹ ਸੰਗਤ ਦੇ ਸਹਿਯੋਗ ਨਾਲ ਹੀ ਇਹ ਨੇਪਰੇ ਚੜ੍ਹਨਾ। ਮੈਂ ਕਰੂੰਗਾ ਜੀ। ਮੈਂ ਪ- ਨਾ ਪ੍ਰਧਾਨ ਦੇ ਨਾਤੇ ਮੈਂ ਟੀਮ ਦੇ ਨਾਲ ਹਰ ਵਕਤ ਖੜ੍ਹਾ, ਤਤਪਰ ਦਿਨੇ ਅੱਧੀ ਰਾਤ ਜਦੋਂ ਮਰਜ਼ੀ ਕਰਨ, ਗੁਰੂ ਘਰ ਦੀ ਖਾਤਰ, ਨਗਰ ਦੇ ਖਾਤਰ ਵੀ ਆਪਣੇ ਘਰ ਘਰੇਲੂ ਕੰਮ ਛੱਡ ਕੇ ਪਹਿਲ ਦੇ ਆਧਾਰ ਤੇ ਮੈਂ ਪਿੰਡ ਦੇ ਔਰ ਗੁਰੂ ਘਰ ਦੇ ਕੰਮ ਕਰਦਾ ਰਹੂੰ।
ਜਿਹੜਾ ਵਿਰੋਧੀਆਂ ਦਾ ਦੋਸ਼ ਸੀਗਾ, ਉਹ ਕੀ ਸੀ ਤੁਹਾਡੇ?
ਹਾਂ, ਰੋਜ਼ ਇਹੀ ਸੀ, ਹੋਰ ਕੋਈ ਕਿੰਤੂ ਪਰੰਤੂ ਮੇਰੇ ਤੇ ਲਾਣੀ ਵੀ ਇਹਨਾਂ ਦਾ ਅੰਮ੍ਰਿਤ ਨਹੀਂ ਛਕਿਆ, ਪਰ ਜਦੋਂ ਮੈਨੂੰ ਇਹਨੇ ਬਣਾਇਆ ਸੀ ਉਦੋਂ ਮੈਨੂੰ ਅੰਮ੍ਰਿਤ ਨਹੀਂ ਛਕਾਇਆ। ਉਸ ਟਾਈਮ ਕਹਿੰਦੇ ਗੁਰਦੁਆਰਾ ਦਾ ਪ੍ਰਧਾਨ ਆ ਜੀ ਤੁਸੀਂ, ਪਿੰਡ ਦੇ ਵੀ ਹੈਗੇ ਪ੍ਰਧਾਨ, ਵੀ ਸੇਵਾ ਕਰੋ। ਇਹ ਹੁਣ ਗੱਲ ਉੱਠੀ ਆ ਜੀ, ਉੱਠੀ ਆ, ਆਪਾਂ ਸਾਈਡ ਤੇ ਹੋ ਗਏ ਵੀ ਕਿਉਂ ਨਾ ਆਪਾਂ ਆਪਣੇ ਤੇ ਕਿੰਤੂ ਪਰੰਤੂ ਗਈ, ਆਪਾਂ ਤਾਂ ਸੇਵਾ ਕਰਨੀ ਹੈ, ਪ੍ਰਧਾਨਗੀ ਨਾਲ ਥੋੜ੍ਹਾ ਕਰ ਹੁੰਦੀ ਆ, ਬਗੈਰ ਪ੍ਰਧਾਨਗੀ ਤੋਂ ਸੇਵਾ ਕਰਾਂਗੇ।
ਠੀਕ ਹੈ
ਜੀ ਜੀ ਪ੍ਰਧਾਨ ਜੀ, ਅੱਜ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਪ੍ਰਧਾਨ ਜੀ, ਕੀ ਕਹਿਣਾ?
ਬਾਕੀ ਸੇਵਾ ਕਰਨਗੇ
ਉਧਰ ਹੀ ਕਰਾਓ ਜੀ।
ਨਹੀਂ ਨਹੀਂ, ਤੁਸੀਂ
ਨਹੀਂ ਨਹੀਂ, ਬੋਲੋ ਸਰ, ਬੋਲੋ, ਦੋ ਲਾਈਨਾਂ ਬੋਲ ਦਿਓ, ਦੋ
ਨਹੀਂ, ਮੈਂ ਬੋਲਿਆ ਨਹੀਂ।
ਇਹ ਜਿਹੜੀ ਕਮੇਟੀ ਸੇਵਾ ਲਊ ਕਰੂੰਗਾ ਮੈਂ।
ਦੋ ਲਾਈਨਾਂ ਬੋਲ ਦਿਓ ਆਪਣੇ ਆਪਣੇ ਸਰਦਾਰ ਅੱਜ ਗੁਰਦੁਆਰਾ ਸਾਹਿਬ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਧੰਨਵਾਦ ਜੀ।
ਕੈਮਰਾ ਫੇਸ ਕਰ, ਕੈਮਰਾ ਉੱਪਰ ਦੇਖੀਏ।
ਅਸੀਂ ਗੁਰੂ ਘਰ ਦੀ ਸੇਵਾ ਕਰਾਂਗੇ ਜੀ, ਤਨੋਂ ਮਨੋਂ ਹੋ ਕੇ ਸੇਵਾ ਕਰਾਂਗੇ।
ਕੀ ਕੀ ਤੁਹਾਨੂੰ ਲੱਗਦਾ ਜ਼ਿੰਮੇਵਾਰੀ ਅੱਗੇ ਅੱਗੇ ਫਿਊਚਰ ਦੇ ਅੱਗੇ?
ਜ਼ਿੰਮੇਵਾਰੀ ਹੁਣ ਸਾਨੂੰ ਪਾਈ ਤਾਂ ਨਿਭਾਵਾਂਗੇ ਜੀ, ਸਾਰੀ ਸੰਗਤ ਨਾਲ ਆ ਜੀ। ਸੰਗਤ ਦੇ ਸਹਿ- ਸਹਿਯੋਗ ਨਾਲ ਸਭ ਕੁਝ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਵੀਰਾਂ ਤੇ ਭੈਣਾਂ ਦੇ ਸਹਿਯੋਗ ਦੇ ਨਾਲ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਪ੍ਰਧਾਨ ਇਸਤਰੀ ਸੰਘ, ਇਸਤਰੀ ਸਤਸੰਗ ਦੀ ਪ੍ਰਧਾਨ, ਮਤਲਬ ਕਿ ਆਪਣੇ ਦਿਲ ਨਾਲ, ਤਨ ਮਨ ਧਨ ਨਾਲ ਸੇਵਾ ਕਰ ਰਹੀ ਹਾਂ। ਮੇਰੇ ਨਾਲ ਮੇਰੀਆਂ ਇਸਤਰੀ ਸਤਸੰਗ ਦੀਆਂ ਬੀਬੀਆਂ ਨਾਲ ਸਹਿਯੋਗ ਦੇ ਰਹੀਆਂ। ਮੈਂ ਠੀਕ ਵੀ ਨਹੀਂ ਨਾ ਰਹਿਣ ਦੇ ਬਾਵਜੂਦ ਵੀ ਮੈਨੂੰ ਸਾਰੇ ਇਹੀ ਕਹਿੰਦੇ ਸੀ ਕਿ ਤੁਸੀਂ ਸਾਡੇ ਨਾਲ ਖੜ੍ਹਨਾ ਵਾ, ਤੇ ਮੈਂ ਇਹਨਾਂ ਦੇ ਨਾਲ ਸੋਲਾਂ ਸਾਲ ਤੋਂ ਲਗਾਤਾਰ ਇਹਨਾਂ ਦੇ ਨਾਲ ਇਸਤਰੀ ਸਤਸੰਗ ਦੀ ਪ੍ਰਧਾਨ ਬਣ ਕੇ ਖੜ੍ਹ ਰਹੀ ਹਾਂ।
ਜੋ ਅਹ, ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ, ਗੁਰੂ ਮਰਿਆਦਾ ਦੇ ਵਿੱਚ ਤੋਂ ਬਾਹਰ ਹੋਇਆ, ਲੜਾਈ ਝਗੜੇ ਦੀ ਘਟਨਾ।
ਆਈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਵੀ ਜਿਹੜਾ ਵਿਰੋਧੀਆਂ ਨੇ ਕੀਤਾ ਉਹ ਸਹੀ ਸੀ ਜਾਂ ਗਲਤ?
ਮੈਂ ਉਸ ਦਿਨ ਇੱਥੇ ਨਹੀਂ ਸੀ।
ਅੱਛਾ ਜੀ, ਹੁਣ ਜਿਹੜੀ ਪ੍ਰਬੰਧਕ ਕਮੇਟੀ ਚੁਣੀ ਗਈ ਆ, ਨਵੀਂ ਕਮੇਟੀ ਜਿਹੜੀ ਹੁਣ ਚੁਣੀ ਆ ਤੁਸੀਂ, ਉਹਦੇ 'ਚ ਤੁਹਾਡਾ ਕੀ ਸਹਿਯੋਗ ਹੈ?
ਹਾਂਜੀ। ਹਾਂਜੀ। ਉਹਦੇ ਵਿੱਚ ਮੈਂ ਉਹੀ ਇਹੀ ਪਹਿਲਾਂ ਤੋਂ ਲੈ ਕੇ ਹੁਣ ਤੱਕ ਸਹਿਯੋਗ ਹੈ ਕਿ ਸਾਡੇ ਸਾਰੇ ਨਗਰ ਵਿੱਚ ਸਾਰੇ ਵੀਰ ਭੈਣ ਭਰਾ ਸਾਰੇ ਜਿੰਨੇ ਵੀ ਹੈਗੇ ਸਾਰੇ ਰਲ ਮਿਲ ਕੇ ਰਹਿਣ, ਬਣਾਇਆ ਭਾਵੇਂ ਕਿਸੇ ਨੂੰ ਵੀ ਜਾਵੇ, ਪਰ ਸਾਰੇ ਇਹ- ਮੈਂ ਇਹ ਨਹੀਂ ਚਾਹੁੰਦੀ ਕਿ ਅ, ਕਲੇਸ਼ ਹੋਵੇ ਜਾਂ ਕੋਈ ਹੋਰ ਗੱਲਬਾਤ ਹੋਵੇ। ਅਤੇ ਜੋ ਮੈਨੂੰ ਆਪਣੀ ਸੇਵਾ ਦਿੱਤੀ ਗਈ, ਮੈਂ ਉਹਨੂੰ ਆਪਣੇ ਤਨ ਮਨ ਧਨ ਨਾਲ ਸੇਵਾ ਕਰ।
ਧੰਨਵਾਦ।
ਵਾਹਿਗੁਰੂ ਜੀ ਕਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਸਰਪੰਚ ਨਿਰਮਲ ਸਿੰਘ, ਗ੍ਰਾਮ ਪੰਚਾਇਤ ਨੂੰ ਗੁਰੂ ਤੇਗ ਬਹਾਦਰ ਨਗਰ। ਮੇਰੇ ਪਿੰਡ ਵਿਸਾਖੀ ਵਾਲੇ ਦਿਨ ਗੁਰਦੁਆਰਾ ਸਾਹਿਬ 'ਚ ਕਮੇਟੀ ਦੀ ਚੋਣ ਹੋਈ ਸੀ। ਚੋਣ ਪੁਰਾਣੀ ਜਿਹੜੀ ਕਮੇਟੀ ਚੱਲਦੀ ਆਈ, ਉਹ ਪਿਛਲੇ ਅੱਠ ਨੌ ਸਾਲਾਂ ਤੋਂ ਪ੍ਰਧਾਨ ਚੱਲਿਆ ਆਉਂਦਾ ਸੀ। ਨਵੀਂ ਪੰਚਾਇਤ ਬਣੀ ਪੰਦਰਾਂ ਅਕਤੂਬਰ ਨੂੰ, ਮੈਂ ਪਿੰਡ ਦਾ ਮੁਖੀ ਬਣਿਆ ਅਤੇ ਮੁਹੱਲੇ ਵਾਲੇ, ਪਿੰਡ ਵਾਲੇ ਮੇਰੇ ਕੋਲ ਆਏ ਵੀ ਆਪਣੀ ਨਵੀਂ ਕਮੇਟੀ, ਅੰਮ੍ਰਿਤਧਾਰੀ ਕਮੇਟੀ ਚੁਣੋ ਤਾਂ ਕਿ ਗੁਰੂ ਘਰ ਦਾ ਪ੍ਰਬੰਧ ਵਧੀਆ ਹੋ ਸਕੇ, ਸਿੱਖੀ ਨਾਲ ਸੰਗਤ ਜੁੜ ਸਕੇ, ਕੋਈ ਕਿਸੇ ਨੂੰ ਸੇਧ ਮਿਲੇ। ਅਤੇ ਚਲੋ ਮੈਂ ਵਿਚਾਰ ਕਰਨ ਤੋਂ ਉਪਰੰਤ ਸੰਗਤਾਂ ਉੱਥੇ ਗਈਆਂ, ਇਹਨਾਂ ਨੂੰ ਕਿਹਾ ਵੀ ਭਾਈ ਕਮੇਟੀ ਦੀ ਚੋਣ ਕਰਾਓ। ਇਹਨਾਂ ਦੇ ਸੈਕਟਰੀ ਨੂੰ ਕਿਹਾ, ਉਹਨੇ ਅਨਾਉਂਸਮੈਂਟ ਕਰਤੀ ਵੀ ਸਾਢੇ ਬਾਰਾਂ ਵਜੇ ਅਸੀਂ ਸਮਾਪਤੀ ਤੋਂ ਬਾਅਦ ਕਮੇਟੀ ਦੀ ਚੋਣ ਹੋਊਗੀ। ਅਤੇ ਉਦੋਂ ਬਾਅਦ ਐਟ ਏ ਟਾਈਮ ਇਹਨਾਂ ਨੇ ਟਾਈਮ ਚੇਂਜ ਕਰਤਾ। ਉਹ ਕਹਿੰਦੇ ਜੀ ਅਸੀਂ ਤਾਂ ਦਸ ਵਜੇ ਕਰਾਉਂਦੇ ਹਾਂ। ਚਲੋ ਅਸੀਂ ਫਿਰ ਵੀ ਮੇਨ ਮੇਨ ਮੇਰੇ ਪੰਚਾਇਤ ਮੈਂਬਰ ਨਾਲ ਚਲੇ ਗਏ। ਜਿਹੜੇ ਸੈਕਟਰੀ ਅਵਤਾਰ ਸਿੰਘ ਧੁੰਦਾ ਜੀ, ਜਿਹੜਾ ਇਹਨਾਂ ਦਾ ਸੈਕਟਰੀ ਸੀਗਾ ਪਹਿਲਾਂ, ਸਾਬਕਾ ਫੌਜੀ ਨੇ ਉਹ ਉਹ ਇਹਨਾਂ ਦਾ ਸੈਕਟਰੀ ਸੀ। ਅਤੇ ਚਲੋ ਉਸ ਤੋਂ ਬਾਅਦ ਅਸੀਂ ਚਲੇ ਗਏ, ਸਾਡੀ ਪੰਚਾਇਤ ਚਲੀ ਗਈ। ਉੱਥੇ ਮਾਈਕ 'ਤੇ ਬੋਲਿਆ, ਸਾਡੇ ਕੋਲ ਉਸ ਗੱਲ ਦੀਆਂ ਵੀਡੀਓ ਰਿਕਾਰਡਿੰਗਾਂ ਵੀ ਹੈਗੀਆਂ। ਸੈਕਟਰੀ ਬੋਲਿਆ ਵੀ ਅੰਮ੍ਰਿਤਧਾਰੀ ਕਮੇਟੀ ਚੁਣ ਲਓ। ਜਦੋਂ ਅੰਮ੍ਰਿਤਧਾਰੀ ਕਮੇਟੀ ਚੁਣਨ ਲੱਗੇ ਤਾਂ ਇਹ ਕਹਿੰਦੇ ਵੀ ਨਹੀਂ ਜੀ, ਸਾਨੂੰ ਤਾਂ ਪੁਰਾਣਾ ਪ੍ਰਧਾਨ ਹੀ ਮਨਜ਼ੂਰ ਆ। ਇਹਨਾਂ ਦੇ ਆਪਦੇ ਬੰਦੇ ਪੰਜ ਚਾਰ, ਉਹ ਕਹਿੰਦੇ ਸਾ ਉਹ ਕਹਿੰਦੇ ਵੀ ਸਾਨੂੰ ਤਾਂ ਜੀ ਪੁਰਾਣਾ ਪ੍ਰਧਾਨ ਹੀ ਮਨਜ਼ੂਰ ਆ। ਅਸੀਂ ਕਿਹਾ ਵੀ ਇੱਦਾਂ ਨਹੀਂ ਹੋਣਾ, ਤੁਸੀਂ ਦੇਖੋ ਮੈਂ ਪਿੰਡ ਦਾ ਮੁਖੀ ਹਾਂ, ਮੇਰੀ ਸਮੂਹ ਪਿੰਡ ਨੂੰ, ਨਗਰ ਨੂੰ, ਜਿੱਥੇ ਸੰਗਤ ਬੈਠੀ ਹੈ ਜਿਹੜੀ ਵੀ ਇੱਥੇ, ਉਹਨਾਂ ਨੂੰ ਬੇਨਤੀ ਆ ਵੀ ਅੰਮ੍ਰਿਤਧਾਰੀ ਕਮੇਟੀ ਚੁਣੀ ਆਪਾਂ, ਤਾਂ ਕਿ ਜੇ ਗੁਰੂ ਘਰ ਦਾ ਕੰਮ ਹੈ ਵੀ ਉਹ ਇੱਕ ਸਕੂਲ ਆ ਗੁਰੂ ਗੁਰਦੁਆਰਾ ਸਾਹਿਬ ਹੈ ਨਾ, ਆਪਾਂ ਉੱਥੋਂ ਸਿੱਖਿਆ ਲੈਣੀ ਆ, ਆਪਣੀ ਜੀਵ ਜੀਵਨ ਜਾਂਚ ਦੀ ਸਿੱਖਿਆ ਲੈਣੀ ਆ ਗੁਰਦੁਆਰਾ ਸਾਹਿਬ ਤੋਂ।
ਉਹਨਾਂ ਵੱਲੋਂ ਗੱਲ ਕੀਤੀ ਗੱਲ ਕਹਿੰਦੇ ਵੀ ਸਾਨੂੰ ਪਹਿਲਾਂ ਨਹੀਂ ਦੱਸਿਆ ਗਿਆ ਅੰਮ੍ਰਿਤ ਛਕਣਾ ਅਤੇ ਗੁਰੂ ਹੋਣਾ, ਪਹਿਲਾਂ ਦੱਸਿਆ ਨਹੀਂ ਗਿਆ ਸੀ ਮੈਨੂੰ ਅੰਮ੍ਰਿਤਧਾਰੀ
ਪਹਿਲਾਂ ਕਿਵੇਂ ਇਹ ਤਾਂ ਜੀ ਦੇਖੋ ਦੋ ਹਜ਼ਾਰ ਤੇਰ੍ਹਾਂ ਦਾ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਦਾ, ਹਾਂਜੀ, ਦੋ ਹਜ਼ਾਰ ਤੇਰ੍ਹਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ ਹੋਇਆ, ਸਾਰੀਆਂ ਸੰਗਤਾਂ ਨੂੰ ਪਤਾ।
ਸਰਪੰਚ ਸਾਹਿਬ, ਨੌਂ ਸਾਲ ਤੋਂ ਤਾਂ ਲਗਾਤਾਰ ਤੁਸੀਂ ਕਹਿੰਦੇ ਹੋ ਵੀ ਪ੍ਰਧਾਨ ਚੁਣਿਆ ਜਾਂਦਾ ਉਹਨਾਂ ਦਾ, ਨੌ ਨੌਂ ਸਾਲਾਂ ਤੋਂ ਉਹਨਾਂ ਨੂੰ ਚੁਣਿਆ ਜਾਂਦਾ, ਤੁਸੀਂ ਕਹਿੰਦੇ ਨੌਂ ਸਾਲਾਂ ਤੋਂ ਉਹੀ ਨੇ।
ਚੁਣਿਆ ਨਹੀਂ ਜਾਂਦਾ। ਹਾਂਜੀ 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 ਹਾਂਜੀ।
ਉਸ ਤੋਂ ਪਹਿਲਾਂ ਕਿਸੇ ਨੇ ਇਤਰਾਜ਼ ਨਹੀਂ ਜ਼ਾਹਰ ਕੀਤਾ? ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਇਤਰਾਜ਼ ਨਹੀਂ ਕੀਤਾ ਵੀ ਭਾਈ ਤੇਰਾ ਅੰਮ੍ਰਿਤ ਨਹੀਂ ਛਕਿਆ, ਤੂੰ ਹਰ ਇੱਕ ਵਾਰੀ ਪ੍ਰਧਾਨ ਚੁਣ ਲਿਆ ਜਾਂਦਾ ਤੈਨੂੰ?
ਐਕਚੁਅਲੀ ਲੋਕ ਇਤਰਾਜ਼ ਕਰਦੇ ਸੀ ਜੀ, ਲੋਕ ਇਤਰਾਜ਼ ਕਰਦੇ ਸੀ। ਇਹ ਅਠਾਰਾਂ 'ਚ ਸਰਪੰਚ ਬਣ ਗਏ, ਫਿਰ ਜਦੋਂ ਪਿੰਡ ਦਾ ਕੋਈ ਮੁਖੀ ਬਣ ਜਾਂਦਾ, ਫਿਰ ਥੋੜ੍ਹਾ ਜਿਹਾ ਲੋਕ ਕਹਿੰਦੇ ਨੇ ਵੀ ਸਾਨੂੰ ਸਰਪੰਚ ਦੀ ਲੋੜ ਪੈਣੀ ਆ, ਇਸ ਕਰਕੇ ਥੋੜ੍ਹਾ ਜਿਹਾ ਅੰਦਰ ਗਤੀ ਲੋਕ ਕਰਦੇ ਸੀ ਇਤਰਾਜ਼। ਸੰਗਤ ਸਾਡੇ ਜੀ, ਤੁਸੀਂ ਪਤਾ ਕਰ ਲਓ, ਸੰਗਤ ਸਾਡੇ ਬਹੁਤ ਘੱਟ ਗਈ ਗੁਰੂ ਘਰ 'ਚ ਸੰਗਤ ਜਾਣਾ, ਕੋਈ ਸਮਾਗਮ ਨਹੀਂ ਹੁੰਦਾ।
ਸਰਪੰਚ ਸਾਹਿਬ, ਜਿਹੜੀ ਆਪਣੀ ਮਰਿਆਦਾ ਵਾ ਗੁਰਦੁਆਰਾ ਸਾਹਿਬ ਦੀ, ਉਹਦੇ ਬਾਰੇ ਤੁਸੀਂ ਸੰਗੀਤ ਗ੍ਰੰਥ ਨਹੀਂ ਪੰਥ ਜਦੋਂ ਕੋਈ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਕੋਈ ਇੱਦਾਂ ਦਾ ਕੋਈ ਕਿੰਤੂ ਪਰੰਤੂ ਹੁੰਦਾ, ਉਹਦੀ ਸ਼ਿਕਾਇਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਜਾਂਦੀ ਆ ਜਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤੀ ਜਾਂਦੀ ਆ।
ਹਾਂਜੀ ਜੀ। ਹਾਂਜੀ ਜੀ।
ਜਦੋਂ ਇੰਨਾ ਕੁਛ ਹੋ ਗਿਆ, ਅੱਠ ਨੌ ਸਾਲ ਨਿਕਲ ਗਏ, ਤੁਹਾਡੇ ਵੱਲੋਂ ਕੋਈ ਇੱਦਾਂ ਦਾ ਐਕਸ਼ਨ ਲਿਆ ਗਿਆ ਵੀ ਹਾਂ ਵੀ ਇਸ ਗੁਰਦੁਆਰਾ ਪੁਰਾਣੀ ਪੁਰਾਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਿਕਾਇਤ ਸ੍ਰੀ ਅਕਾਲ ਤਖਤ ਸਾਹਿਬ ਤੇ ਦਿੱਤੀ?
ਹਾਂਜੀ ਹਾਂਜੀ। ਸ਼ਿਕਾਇਤ ਨਾ ਅਸੀਂ ਦਿੱਤੀ ਹੋਈ ਹੈ ਜੀ ਸ੍ਰੀ ਅਕਾਲ ਤਖਤ ਸਾਹਿਬ 'ਤੇ। ਉੱਥੇ ਅਸੀਂ ਸ਼ਿਕਾਇਤ ਸ਼ਿਕਾਇਤ ਨਹੀਂ ਦਿੱਤੀ, ਬੇਨਤੀ ਕਰਕੇ ਆਏ ਹਾਂ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜਗਾਈ ਉਹਨਾਂ ਨੂੰ, ਅਤੇ ਉਹ ਉਹਨਾਂ ਨੂੰ ਅਸੀਂ ਬੇਨਤੀ ਕਰਕੇ ਆਏ ਹਾਂ ਵੀ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਗੈਰ ਅੰਮ੍ਰਿਤਧਾਰੀ ਕਮੇਟੀ ਆ, ਇੱਥੇ ਕਿਰਪਾ ਕਰਕੇ ਅੰਮ੍ਰਿਤਧਾਰੀ ਕਮੇਟੀ ਆ ਕੇ ਬਣਵਾਓ।
ਜੋ ਤੁਸੀਂ ਪੜ੍ਹਦੇ ਹੋ ਇਹ ਪੜ੍ਹਦੇ ਨੇ। ਹੁਣ ਉਹ ਕਮੇਟੀ ਪ੍ਰਤੀ ਕਿਸੇ ਨੂੰ ਇਤਰਾਜ਼ ਹੈ? ਤੁਹਾਡੀ ਪੰਚਾਇਤ ਆ, ਤੁਸੀਂ ਪਿੰਡ ਦੇ ਮੁਖੀ ਹੋ, ਤੁਹਾਨੂੰ ਸੰਗਤ ਕੀ ਕਹਿੰਦੀ ਜਿਹੜੀ ਹੁਣ ਨਵੀਂ ਚੁਣੀ ਗਈ ਹੈ?
ਕਿਹੜੀ ਕਿਹੜੀ ਕਦੋਂ ਚੁਣੀ ਗਈ ਜੀ? ਮੈਨੂੰ ਤਾਂ ਪਤਾ ਹੀ ਨਹੀਂ ਗਾ,
ਠੀਕ ਹੈ ਜੀ।
ਮੈਨੂੰ ਨਹੀਂ ਪਤਾ ਜੀ। ਕਮੇਟੀ ਐਕਚੁਅਲੀ ਵਿਸਾਖੀ ਵਾਲੇ ਦਿਨ ਉਹਨਾਂ ਨੇ ਸਰਦਾਰ ਗੁਰਮੁਖ ਸਿੰਘ ਦੇ ਸਰੋਪਾ ਪਾਤਾ, ਠੀਕ ਹੈ ਜੀ, ਸਾਨੂੰ ਨਹੀਂ ਮਨਜ਼ੂਰ ਸੀ। ਸਾਡੇ ਸਿੰਘਾਂ ਨੇ ਅਸੀਂ ਅੰਮ੍ਰਿਤਧਾਰੀ ਟੀਮ ਚੁਣੀ, ਜਿਹਦੇ 'ਚ ਅਸੀਂ ਚਾਰ ਪੰਜ ਬੰਦੇ ਸਾਡੇ ਅੰਮ੍ਰਿਤਧਾਰੀ ਨੇ।
ਅੱਜ ਕੋਈ ਅਨਾਉਂਸਮੈਂਟ ਕੀਤੀ ਜਾਂਦੀ ਆ, ਅੱਜ ਜਿਹੜੀ ਕਮੇਟੀ ਚੁਣੀ ਗਈ ਕਿ ਕਿਸੇ ਨੂੰ ਇਨਫਾਰਮ ਕੀਤਾ ਜਾਂਦਾ ਵੀ ਅੱਜ ਸੰਗਤ ਦਾ ਇਕੱਠ ਆ?
ਨਾ ਜੀ, ਕੋਈ ਨਹੀਂ। ਦੇਖੋ, ਮੈਂ ਇੱਥੇ ਦਫ਼ਤਰ ਬੈਠਾ, ਨਾ ਮੈਨੂੰ ਘਰੋਂ ਕੋਈ ਫੋਨ ਆਇਆ। ਜੇ ਕੋਈ ਅਨਾਉਂਸਮੈਂਟ ਹੁੰਦੀ, ਮੈਨੂੰ ਘਰੋਂ ਵੀ ਮੇਰੇ ਬੇਟੇ ਦਾ, ਮੇਰੀ ਮਿਸਿਸ ਦਾ ਫੋਨ ਆ ਜਾਣਾ ਸੀ, ਹੈ ਨਾ। ਅਤੇ ਮੈਨੂੰ ਕਿਸੇ ਮੁਹੱਲੇ 'ਚੋਂ ਕਿਸੇ ਦਾ ਫੋਨ ਨਹੀਂ ਆਇਆ ਅਤੇ ਮੈਨੂੰ ਨਹੀਂ ਪਤਾ ਕੋਈ ਕਮੇਟੀ ਚੁਣੀ ਗਈ ਕਿ ਨਹੀਂ ਚੁਣੀ ਗਈ, ਮੈਨੂੰ ਨਹੀਂ ਪਤਾ ਜੀ।
ਅੱਜ ਤੇਰਾਂ ਮੈਂਬਰੀ ਕਮੇਟੀ ਬਣਾਈ ਗਈ ਉੱਥੇ, ਸਾਰੇ ਮੁਹੱਲਾ ਨਿਵਾਸੀ ਇਕੱਠੇ ਹੋਏ।
ਇਹ ਤਾਂ ਹੁਣ ਤੁਸੀਂ ਦੱਸ ਰਹੇ ਹੋ ਜੀ, ਮੈਨੂੰ ਨਹੀਂ ਪਤਾ।
ਹੂੰ ਤੁਸੀਂ ਸਹਿਮਤ ਨਹੀਂ ਹੋ ਫਿਰ ਉਹਨਾਂ ਦੇ ਨਾਲ?
ਨਾ ਮੈਨੂੰ ਮੈਨੂੰ ਪਤਾ ਹੀ ਨਹੀਂ ਜੀ ਕੌਣ ਕੌਣ ਕਿਹੜੀ ਕਮੇਟੀ ਆ, ਸਾਡਾ ਕੋਈ ਬੰਦਾ ਹੀ ਨਹੀਂ ਹੋਣਾ ਉੱਥੇ।
ਠੀਕ ਹੈ ਜੀ।
ਜੇ ਕੋਈ ਬੰਦਾ ਹੁੰਦਾ ਜੀ ਉੱਥੇ, ਜਿਹੜੀ ਅਸੀਂ ਟੀਮ ਚੁਣੀ ਹੀ ਆ, ਜੇ ਉਹਨਾਂ 'ਚੋਂ ਇੱਕ ਵੀ ਬੰਦਾ ਹੁੰਦਾ, ਮੈਂ ਕਿਸੇ ਨੂੰ ਮੈਸੇਜ ਲੱਗਿਆ ਹੁੰਦਾ, ਸੁਨੇਹਾ ਲੱਗਿਆ ਹੁੰਦਾ ਕਿ ਅਸੀਂ ਜਾਣਾ ਸੀਗਾ।
ਹੂੰ
ਸਾਨੂੰ ਨਹੀਂ ਪਤਾ।
ਹੁਣ ਕੀ ਕਿੱਦਾਂ ਦੇਖਦੇ ਹੋ ਤੁਸੀਂ?
ਨਹੀਂ ਨਹੀਂ, ਬਿਲਕੁਲ ਇਹ ਗਲਤ ਗੱਲ ਆ ਜੀ। ਐਵੇਂ ਕੋਈ ਕੋਈ ਬੰਦਾ ਉੱਠ ਕੇ, ਦੇਖੋ ਗੱਲ ਅਸਲ ਪਤਾ ਕੀ ਹੈ ਜੀ, ਗੱਲ ਗੱਲ ਇਹ ਆ ਵੀ ਉਹਨਾਂ ਨੂੰ ਜਿਹੜੀ ਪੰਦਰਾਂ ਅਕਤੂਬਰ ਨੂੰ ਹਾਰ ਹੋਈ ਆ, ਉਹ ਉਹਨਾਂ ਨੂੰ ਹਜ਼ਮ ਨਹੀਂ ਹੋ ਰਹੀ, ਹਾਰ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਹੀ, ਹੈ ਨਾ।
ਜੋ ਤੁਸੀਂ ਪੜ੍ਹਦੇ ਹੋ ਇਹ ਪੜ੍ਹਦੇ ਨੇ।
ਇਹ ਚਲੋ ਸੰਗਤ ਦਾ ਫੈਸਲਾ ਸੀ, ਮੰਨ ਲੈਣਾ ਚਾਹੀਦਾ ਸੰਗਤ ਨੇ।
ਇਸ ਤੋਂ ਪਹਿਲਾਂ ਤੁਹਾਡਾ ਇਕੱਠ ਹੁੰਦਾ?
ਮੈਨੂੰ ਹਾਂਜੀ
ਤੁਸੀਂ ਵਿਸਾਖੀ ਨੂੰ ਕਹਿੰਦੇ, ਇਸ ਤੋਂ ਪਹਿਲਾਂ ਇਕੱਠ ਹੁੰਦਾ ਤੁਹਾਡੇ?
ਦੋ ਦੋ ਹਜ਼ਾਰ ਅਠਾਰਾਂ ਅੱਠ ਦੇ ਵਿੱਚ ਮੇਰੀ ਮਿਸਿਸ ਸਰਪੰਚ ਬਣੀ ਦੋ ਹਜ਼ਾਰ ਅੱਠ 'ਚ, ਠੀਕ ਹੈ ਜੀ। ਉਦੋਂ ਦੋ ਹਜ਼ਾਰ ਅੱਠ ਦੇ ਵਿੱਚ ਅਸੀਂ ਇਕੱਠ ਕੀਤਾ ਬਕਾਇਦਾ, ਮੁੱਖ ਸੇਵਾਦਾਰ ਚੁਣਿਆ ਸਰਦਾਰ ਚਰਨਜੀਤ ਸਿੰਘ ਖਾਲਸਾ। ਉਹ ਦੋ ਦੋ ਸਾਲ ਵਾਸਤੇ ਚੁਣਦੇ ਰਹੇ, ਦੋ ਸਾਲ ਬਾਅਦ ਫਿਰ ਉਹਨਾਂ ਨੂੰ ਬੁਲਾਉਂਦੇ ਰਹੇ ਦੁਬਾਰੇ। ਹਰੇਕ ਵਾਰ ਇਕੱਠ ਹੁੰਦਾ ਰਿਹਾ, ਪੰਦਰਾਂ ਤੱਕ ਹੁੰਦਾ ਰਿਹਾ। ਪੰਦਰਾਂ ਤੋਂ ਬਾਅਦ ਫਿਰ ਇਹ ਕਾਬਜ਼ ਹੋ ਗਏ।
ਸਰਪੰਚ ਸਾਹਿਬ, ਜਿਹੜੀ ਹੁਣ ਪ੍ਰਬੰਧਕ ਕਮੇਟੀ ਚੁਣੀ ਆ, ਉਹ ਉਹਨਾਂ ਦਾ ਕਹਿਣ ਅਨੁਸਾਰ ਵੀ ਸਾਰੀ ਅੰਮ੍ਰਿਤਧਾਰੀ ਆ।
ਹਾਂਜੀ।
ਜੇ ਉਹ ਸਾਰੀ ਪ੍ਰਬੰਧਕ ਕਮੇਟੀ ਅੰਮ੍ਰਿਤਧਾਰੀ ਆ, ਕੀ ਤੁਹਾਨੂੰ ਮਨਜ਼ੂਰ ਆ?
ਨਹੀਂ ਜੀ ਨਹੀਂ, ਸਾਨੂੰ ਕਿਵੇਂ ਮਨਜ਼ੂਰ ਹੋ ਜੂਗੀ ਜਦੋਂ ਇੱਕ ਧੜਾ ਥੋੜ੍ਹਾ ਕਾਬਜ਼ ਹੋਊਗਾ ਜੀ। ਠੀਕ ਹੈ, ਜੇ ਕੋਈ ਨਹੀਂ ਪਿੰਡ ਦਾ ਇਕੱਠ ਸੱਦਣ, ਪਿੰਡ ਦਾ ਇਕੱਠ ਸੱਦਣ, ਉੱਥੇ ਸਾਰਾ ਪਿੰਡ ਬੈਠੂ, ਅਸੀਂ ਵੀ ਜਾਵਾਂਗੇ। ਠੀਕ ਹੈ ਜੀ, ਸਾਨੂੰ ਜੇ ਨਹੀਂ ਬੰਦੇ ਅੰਮ੍ਰਿਤਧਾਰੀ ਕੋਈ ਗੱਲ ਨਹੀਂ, ਬਣਾ
ਦੇਖੋ,
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਜਿਹੜੀ ਕਮੇਟੀ ਚੁਣੀ ਗਈ ਹੈ, ਇੱਕ ਧੜੇ ਵੱਲੋਂ ਚੁਣੀ ਗਈ ਹੈ।
ਲੈਣ। ਬਿਲਕੁਲ ਇੱਕ ਧੜੇ ਵੱਲੋਂ।
ਇੱਕ ਉਹਦੇ 'ਚ ਉਹਨਾਂ ਨੇ ਆਪਦੀ ਕਮੇਟੀ ਚੁਣ ਕੇ ਐਲਾਨ ਕਰਤਾ, ਸਰੋਪੇ ਪਾਤੇ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੁਕਮਨਾਮਾ ਸਾਹਿਬ ਲਿਆ ਗਿਆ ਉਹਨਾਂ ਵੱਲੋਂ।
ਹਾਂਜੀ।
ਹੁਣ ਉਹਤੇ ਤੁਹਾਡੇ ਵੱਲੋਂ ਕੀ ਰਿਐਕਸ਼ਨ ਆ? ਤੁਸੀਂ ਉਹਨੂੰ ਨਾ ਮਨਜ਼ੂਰ ਕਰਦੇ ਹੋ ਤਾਂ ਉਸ ਦੇ ਉੱਤੇ ਕੀ ਕਰੋਗੇ ਤੁਸੀਂ? ਤੁਹਾਡੀ ਕੀ ਕਾਰਵਾਈ ਹੋ? ਅਕਾਲ ਤਖਤ ਸਾਹਿਬ ਤੇ ਕਾਰਵਾਈ ਕਰੋਗੇ ਜਾਂ ਤੁਸੀਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਮਹੱਲੇ ਨੂੰ ਇਕੱਠਾ ਕਰੋਗੇ?
ਨਹੀਂ, ਇਹ ਮਹੱਲੇ ਨੂੰ ਇਕੱਠਾ ਕਰਾਂਗੇ, ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾਵਾਂਗੇ ਦੁਬਾਰੇ, ਫਿਰ ਜਾਵਾਂਗੇ ਅਸੀਂ। ਅਸੀਂ ਪਹਿਲਾਂ ਗਏ ਹਾਂ, ਉੱਥੋਂ ਸਾਡਾ ਜਵਾਬ ਆਊਗਾ, ਅਸੀਂ ਦੁਬਾਰੇ ਫਿਰ ਜਾਵਾਂਗੇ। ਇੱਦਾਂ ਥੋੜ੍ਹਾ ਹੁੰਦਾ ਜੀ, ਅਸੀਂ ਇੱਕੋ ਧੜਾ ਇਕੱਠਾ ਹੋ ਕੇ ਅਤੇ ਆਪਾਂ ਕੋਈ ਬੰਦਾ ਆ ਵੀ ਸਾਡਾ ਪ੍ਰਧਾਨ ਆ। ਦੇਖੋ, ਮੈਂ ਮੈਨੂੰ ਪਿੰਡ ਨੇ ਮਾਣ ਦਿੱਤਾ, ਮੈਂ ਪਿੰਡ ਦਾ ਮੁਖੀ ਹਾਂ, ਹੈ ਨਾ, ਪਿੰਡ ਦਾ ਮੁਖੀ ਹਾਂ, ਮੈਨੂੰ ਪਤਾ ਹੀ ਨਹੀਂ, ਬਿਲਕੁਲ ਨਹੀਂ ਜੀ, ਮੈਨੂੰ ਪਤਾ ਹੀ ਨਹੀਂ ਗਾ।
ਤੁਹਾਨੂੰ ਪੁੱਛਿਆ ਨਹੀਂ ਗਿਆ ਤੁਹਾਨੂੰ?
ਮੈਨੂੰ ਇਸ ਗੱਲ ਦਾ ਭਾਈ ਸਾਹਿਬ ਪਤਾ ਹੀ ਨਹੀਂ ਗਾ ਵੀ ਉਹਨਾਂ ਨੇ ਕੋਈ ਕਮੇਟੀ ਚੁਣਨੀ ਆ ਜਾਂ ਕੋਈ ਕੋਈ ਮੈਨੂੰ ਨਹੀਂ ਪਤਾ।
ਠੀਕ ਹੈ, ਧੰਨਵਾਦ ਜੀ।
ਮੈਨੂੰ ਕਿਸੇ ਦਾ ਫੋਨ ਨਹੀਂ ਆਇਆ, ਕਿਸੇ ਨੇ ਮੈਨੂੰ ਸੁਨੇਹਾ ਨਹੀਂ ਭੇਜਿਆ। ਮੈਂ ਆਪਣੇ ਸਾਥੀਆਂ ਨਾਲ, ਪੰਚਾਇਤ ਨਾਲ ਬੁਲਾਉਣਾ ਹੁਣ ਮੈਂ ਪੰਚਾਇਤ ਨੂੰ, ਕਿਉਂਕਿ ਜੇ ਮੇਰੇ ਨਾਲ ਜਿਹੜੇ ਮੈਂਬਰ ਪੰਚਾਇਤ ਨੇ ਜਾਂ ਮੋਹਤਬਰ ਨੇ, ਸਾਡੇ ਸਾਰੇ ਕੰਮਾਂ ਕਾਰ ਵਾਲੇ ਨੇ, ਕੋਈ ਗੱਲ ਨਹੀਂ, ਅਸੀਂ ਹੁੰਦੇ ਹਾਂ ਇਕੱਠੇ, ਜੋ ਪਿੰਡ ਦਾ ਫੈਸਲਾ ਹੋਊਗਾ ਉਸ ਹਿਸਾਬ ਨਾਲ ਅਸੀਂ ਕੰਮ ਕਰਾਂਗੇ।
ਇੱਕ ਉਹਨਾਂ ਦਾ ਦੋਸ਼ ਆ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਹੋ, ਤੁਸੀਂ ਐਮ ਐਲ ਏ ਦਾ ਤੇ ਥਾਣੇ ਦਾ ਤੁਹਾਡੇ ਤੇ ਦਬਾਅ ਪਾਇਆ ਜਾ ਰਿਹਾ।
ਨਾ ਜੀ ਨਾ, ਇਹ ਬਿਲਕੁਲ ਬੇਬੁਨਿਆਦ ਹੁੰਦੀਆਂ ਗੱਲਾਂ। ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਆ, ਉਹਨਾਂ ਤੋਂ ਹਾਰ ਬਰਦਾਸ਼ਤ ਨਹੀਂ ਹੋ ਰਹੀ, ਉਹਨਾਂ ਤੋਂ ਹਾਰ ਬਰਦਾਸ਼ਤ ਨਹੀਂ ਹੋ ਰਹੀ। ਉਹ ਰੱਬ ਦਾ ਭਾਣਾ ਨਹੀਂ ਮੰਨਦੇ, ਹੈ ਨਾ। ਦੇਖੋ, ਗੁਰੂ ਸਾਹਿਬ ਦਾ ਹੁਕਮ ਹੈ ਇਹ, ਸਾਹਿਬ ਜਿਸ ਹੱਥ ਵਡਿਆਈਆਂ, ਹੈ ਨਾ। ਹੁਣ ਜਿਹਨੂੰ ਮਹਾਰਾਜ ਨੇ ਵਡਿਆਈਆਂ ਦੇਣੀਆਂ, ਉਹਨੂੰ ਦੇਣੀਆਂ ਨਾ।
ਜੋ ਤੁਸੀਂ ਪੜ੍ਹਦੇ ਹੋ ਇਹ ਪੜ੍ਹ ਲੈਂਦੇ।
ਮੇਰੇ ਭਾਗਾਂ ਸੀਗੀ ਅਤੇ ਮੈਨੂੰ ਮਿਲ ਗਈ, ਹੈ ਨਾ। ਅਤੇ ਹਾਂ, ਇਹ ਤਾਂ ਜੋ ਗੁਰੂ ਮਹਾਰਾਜ ਦੇ ਹੁਕਮ।